ਇਸ ਵਕਤ ਵੱਡਾ ਐਲਾਨ ਕੀਤਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਹਰਮੀਤ ਸਿੰਘ ਸੰਧੂ ਨੂੰ ਆਮ ਆਦਮੀ ਪਾਰਟੀ ਵੱਲੋਂ ਉਤਾਰਿਆ ਜਾਏਗਾ ਜਿਮਨੀ ਚੋਣਾਂ ਦੇ ਵਿੱਚ।
ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਹਲਕਾ ਇੰਚਾਰਜ ਲਾਇਆ ਤੇ ਅੱਜ ਸਾਰੀ ਪਾਰਟੀ ਨੇ, ਸਮੁੱਚੀ ਨੇ ਖੁਸ਼ੀ ਮਨਾਈ ਆ ਵੀ ਸਾਡੇ ਪਰਿਵਾਰ 'ਚ ਵਾਧਾ ਆਇਆ, ਇੱਕ ਚੰਗੇ ਇਨਸਾਨ ਆਏ ਆ ਤੇ ਉਹਨਾਂ ਵਿਸ਼ਵਾਸ ਦਿਵਾਇਆ ਸਾਰਿਆਂ ਨੇ ਕਿ ਹਰਮੀਤ ਸਿੰਘ ਸੰਧੂ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ।
ਭੁੱਲਰ ਸਾਹਿਬ, ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਕੀ ਸੀ?
ਏਜੰਡਾ ਇਹੋ ਹੀ ਜੀ, ਸਰਦਾਰ ਹਰਮੀਤ ਸਿੰਘ ਸੰਧੂ ਨੂੰ ਹਲਕਾ ਇੰਚਾਰਜ ਲਾਇਆ ਪਾਰਟੀ ਨੇ ਤੇ ਸਾਰੇ ਸਾਥੀਆਂ ਨੇ ਖੁਸ਼ੀ ਮਨਾਈ ਆ, ਮੂੰਹ ਮਿੱਠਾ ਕਰਾਇਆ ਹਰਮੀਤ ਸਿੰਘ ਸੰਧੂ ਦਾ ਤੇ ਵਿਸ਼ਵਾਸ ਦਿਵਾਇਆ ਵੀ ਜੋ ਪਾਰਟੀ ਨੇ ਡਿਊਟੀ ਲਾਈ ਆ ਸਰਦਾਰ ਹਰਮੀਤ ਸਿੰਘ ਸੰਧੂ ਦੀ, ਅਸੀਂ ਉਹ ਡਿਊਟੀ ਨੂੰ ਤਨਦੇਹੀ ਨਾਲ, ਮਨ ਤਨ ਤੇ ਧਨ ਨਾਲ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਹਰਮੀਤ ਸਿੰਘ ਸੰਧੂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ।
ਕੁਝ ਵਰਕਰਾਂ ਵੱਲੋਂ ਦਰਬਾਰ ਸਾਹਿਬ ਜਾ ਕੇ ਸਹੁੰ ਖਾਧੀ ਜਾਂਦੀ ਹੈ, ਅਗਰ ਜੇ ਟਿਕਟ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਮਿਲਦੀ ਹੈ ਤੇ ਸਾਡੇ ਵਿੱਚੋਂ ਕੋਈ ਵੀ ਸਾਥ ਨਹੀਂ ਦੇਵੇਗਾ।
ਉਹ ਕਿਸੇ ਸਹੁੰ ਨਹੀਂ ਖਾਧੀ, ਤੁਸੀਂ ਗੱਲ ਨੂੰ ਭੜਕਾਇਆ ਨਾ ਕਰੋ ਮੇਰੇ ਭਰਾ। ਉਹ ਮੱਥਾ ਟੇਕਣ ਗਏ ਆ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਉਹ ਸਾਰੇ ਤੇ ਇੱਥੇ ਆ, ਨਾਲ ਆਏ ਆ, ਉਹ ਗੁਰੂ ਘਰ ਮੱਥਾ ਟੇਕਣ ਗਏ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਬਾਕੀ ਪਰਮਾਤਮਾ ਕਿਰਪਾ ਕਰੇ, ਆਮ ਆਦਮੀ ਪਾਰਟੀ ਇੱਕ ਮੁੱਠ ਆ, ਇੱਕ ਜੁੱਟ ਆ।
ਜਿਹੜੀ ਟਿਕਟ ਦੀ ਜਿਹੜੀ ਕਿਆਸ ਅਰਾਈਆਂ ਲਗਾ ਰਹੀਆਂ, ਹੁਣ ਲੱਗਦਾ ਵੀ ਟਿਕਟ ਜਿਹੜੀ ਤੁਹਾਨੂੰ ਕਨਫਰਮ ਹੋ ਚੁੱਕੀ ਹੈ?
ਦੇਖੋ, ਟਿਕਟ ਜਿਹੜੀ ਆ ਉਹ ਮੈਂ ਨਾ ਦੇਣੀ ਨਾ ਕਿਸੇ ਨੇ ਦੇਣੀ, ਉਹ ਤੇ ਹਾਈ ਕਮਾਂਡ ਨੇ ਦੇਣੀ ਆ। ਅੱਜ ਤੇ ਮੈਨੂੰ ਉਹਨਾਂ ਨੇ ਸੇਵਾਦਾਰ ਲਾਇਆ ਤੇ ਬਤੌਰ ਸੇਵਾਦਾਰ ਇੱਥੇ ਕੰਮ ਕਰਾਂਗੇ।
ਜਿਹੜੀ ਟਿਕਟ ਦੀ ਇੱਥੇ ਦਾਅਵੇਦਾਰੀ ਚੱਲਦੀ ਪਈ, ਉਹ ਬਾਹਰੋਂ ਆਏਗਾ ਜਾਂ ਹਰਮੀਤ ਸਿੰਘ ਸੰਧੂ ਦੀ ਮੋਹਰ ਲਗਾ ਦਿੱਤੀ?
ਇਹ ਵੀਰੇ ਹਾਈ ਕਮਾਂਡ ਦੇ ਹੀ ਵੱਸ ਆ ਜੀ। ਉਹਨਾਂ ਨੇ ਅੱਜ ਉਹਨਾਂ ਨੂੰ ਹਲਕਾ ਇੰਚਾਰਜ ਲਾਤਾ। ਜੇ ਖੁਸ਼ੀ ਮਨਾ ਰਹੇ ਆ, ਜਿੱਦਣ ਟਿਕਟ ਮਿਲ ਜੂ ਉਦਣ ਉਹ ਖੁਸ਼ੀ ਮਨਾਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, R P D twenty four ਤੇ ਤੁਹਾਡਾ ਸਵਾਗਤ ਹੈ। ਵਿਧਾਨ ਸਭਾ ਹਲਕਾ ਤਰਨਤਾਰਨ ਤੋਂ ਜਿਮਨੀ ਚੋਣਾਂ ਦੇ ਮੱਦੇਨਜ਼ਰ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਆਪਣੇ ਆਪਣੇ ਜਿਹੜੇ ਉਮੀਦਵਾਰ ਨੇ, ਦਾਅਵੇਦਾਰ ਨੇ, ਉਹਨਾਂ ਨੂੰ ਇਕੱਠਿਆਂ ਕੀਤਾ ਜਾ ਰਿਹਾ ਹੈ, ਪਾਰਟੀ ਵਰਕਰਾਂ ਨੂੰ ਇਕੱਠਿਆਂ ਕੀਤਾ ਜਾ ਰਿਹਾ ਔਰ ਜਿਮਨੀ ਚੋਣਾਂ ਦੀ ਤਿਆਰੀ ਕੀਤੀ ਜਾ ਰਹੀ ਹੈ। ਅੱਜ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਤਾਂ ਬੀਤੇ ਦਿਨ ਉਹਨਾਂ ਵੱਲੋਂ ਵਿਧਾਨ ਸਭਾ ਹਲਕਾ ਤਰਨਤਾਰਨ ਤੋਂ ਐਕਸ ਐਮਐਲਏ ਜਿਹੜੇ ਨੇ ਹਰਮੀਤ ਸਿੰਘ ਸੰਧੂ ਨੂੰ ਹਲਕਾ ਇੰਚਾਰਜ ਬਣਾਇਆ ਗਿਆ ਸੀ ਔਰ ਅੱਜ ਇੱਕ ਵੱਡੀ ਮੀਟਿੰਗ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹਾ ਯੋਜਨਾ ਬੋਰਡ ਦਫ਼ਤਰ ਦੇ ਵਿੱਚ ਕੀਤੀ ਗਈ ਹੈ, ਜਿੱਥੇ ਹਲਕਾ ਇੰਚਾਰਜ ਹਰਮੀਤ ਸਿੰਘ ਸੰਧੂ ਔਰ ਸਮੂਹ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਮੌਜੂਦ ਸਨ। ਇਸ ਮੌਕੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੀ ਇੱਥੇ ਪਹੁੰਚੇ ਹੋਏ ਨੇ। ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ, ਸਰਵਣ ਸਿੰਘ ਧੁੰਨ ਵੀ ਇਸ ਮੌਕੇ ਪਹੁੰਚੇ ਨੇ ਔਰ ਚੇਅਰਮੈਨ ਗੁਰਦੇਵ ਸਿੰਘ ਲਾਖਣਾ ਵੀ ਇਸ ਮੌਕੇ ਇੱਥੇ ਪਹੁੰਚੇ ਹੋਏ ਨੇ। ਔਰ ਇਸ ਵਕਤ ਵੱਡਾ ਐਲਾਨ ਕੀਤਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਹਰਮੀਤ ਸਿੰਘ ਸੰਧੂ ਨੂੰ ਆਮ ਆਦਮੀ ਪਾਰਟੀ ਵੱਲੋਂ ਉਤਾਰਿਆ ਜਾਏਗਾ ਜਿਮਨੀ ਚੋਣਾਂ ਦੇ ਵਿੱਚ। ਔਰ ਇਸ ਵਕਤ ਸਾਰੇ ਵਰਕਰ ਜਿਹੜੇ ਨੇ ਇਕੱਠਾ ਹੋ ਚੁੱਕੇ ਨੇ, ਉਹਨਾਂ ਦੀ ਮੀਟਿੰਗ ਚੱਲ ਰਹੀ ਆ। ਮੀਟਿੰਗ ਦੇ ਵਿੱਚ ਆਖਰ ਕੀ ਫੈਸਲਾ ਲਿਆ ਜਾਂਦਾ ਹੈ, ਇਹ ਇਹ ਜਦੋਂ ਸਮੁੱਚੀ ਲੀਡਰਸ਼ਿਪ ਬਾਹਰ ਆਵੇਗੀ ਅਸੀਂ ਗੱਲਬਾਤ ਜ਼ਰੂਰ ਕਰਾਂਗੇ ਔਰ ਗੱਲਬਾਤ ਕਰਕੇ ਜਾਣਾਂਗੇ ਕਿ ਆਖਰ ਉਹਨਾਂ ਦਾ ਕੀ ਕਹਿਣਾ ਹੈ।
ਇਹ ਜਿਹੜੀ ਅੱਜ ਬਲਾਕ ਪ੍ਰਧਾਨ ਵੀ ਇੱਥੇ ਆਏ ਹੋਏ ਨੇ, ਕਿਸ ਤਰ੍ਹਾਂ ਦੀ ਸਰ
ਅੱਜ ਆਮ ਆਦਮੀ ਪਾਰਟੀ ਨੇ ਕੱਲ ਹਰਮੀਤ ਸਿੰਘ ਸੰਧੂ ਨੂੰ ਹਲਕਾ ਇੰਚਾਰਜ ਜਿਹੜਾ ਵਾ ਅਨਾਉਂਸ ਕੀਤਾ ਸੀ ਤੇ ਅੱਜ ਸਾਰੇ ਵਰਕਰਾਂ ਨੇ ਜਿਹੜਾ ਉਹਨਾਂ ਨੂੰ ਜੀ ਆਇਆਂ ਨੂੰ ਆਖਿਆ ਵਾ ਤੇ ਸਾਰਿਆਂ ਨੇ ਇੱਕ ਉਹਨਾਂ ਨਾਲ ਮੀਟਿੰਗ ਲਾਈ ਆ, ਅੱਗੇ ਕਿਹੜੇ ਢੰਗ ਨਾਲ ਕੰਮਕਾਰ ਕਰਨਾ ਉਹਦੇ ਤੇ ਚਰਚਾ ਹੋਈ ਆ।
ਜਿਹੜੀਆਂ ਬਾਗੀ ਸੁਣਾ ਸ਼ਹਿਰ ਜੁੜਦੀਆਂ ਪਈਆਂ ਵੀ ਇਹ ਵਿਰੋਧਤਾ ਹੋਣ ਦੀ ਜਾਂ ਉਹ ਉਹਦਾ ਫਿਰ ਕੀ ਨਿਬੜ ਗਿਆ?
ਆ ਦੇਖੋ, ਰਾਜਨੀਤੀ ਦੇ ਵਿੱਚ ਹਰੇਕ ਬੰਦੇ ਦੀ ਇੱਕ ਪੋਲੀਟੀਕਲ ਆਸ ਹੁੰਦੀ ਆ। ਹਰ ਬੰਦਾ ਰਾਜਨੀਤੀ ਦੇ ਵਿੱਚ ਸਮਾਜ ਆਪਣੇ ਕਿਸੇ ਅਹੁਦੇ ਤੇ ਪਹੁੰਚ ਕੇ ਸਮਾਜ ਦੀ ਸੇਵਾ ਕਰਨਾ ਚਾਹੁੰਦਾ ਤੇ ਟਿਕਟ ਤਾਂ ਇੱਕ ਹੀ ਹੁੰਦੀ ਆ, ਇੱਕ ਹੀ ਸਾਥੀ ਨੂੰ ਮਿਲਣੀ ਆ ਤੇ ਬਾਕੀ ਸਾਰੇ ਸਾਥੀਆਂ ਦੇ ਨਾਲ ਅਸੀਂ ਜਿਹੜਾ ਉਹ ਰਾਬਤਾ ਕਰ ਰਹੇ ਹਾਂ। ਤਕਰੀਬਨ ਸਾਰੇ ਬਲਾਕ ਪ੍ਰਧਾਨ ਤੇ ਜਿਹੜਾ ਕੇਡਰ ਉਹ ਸਾਰਾ ਆ ਗਿਆ। ਜੇ ਕੋਈ ਫਿਰ ਵੀ ਇੱਕ ਅੱਧਾ ਸਾਥੀ ਕੋਈ ਨਾਰਾਜ਼ ਹੋਊਗਾ ਤਾਂ ਉਹਦੀ ਬਹਿ ਕੇ ਨਾਰਾਜ਼।
ਸਾਹਿਬ, ਅੱਜ ਮੀਟਿੰਗ ਕੀਤੀ ਹੈ, ਕੀ ਅੱਜ ਏਜੰਡਾ ਹੈ, ਕੀ ਇਸ
ਅੱਜ ਸਾਡੇ ਤਰਨਤਾਰਨ ਹਲਕੇ ਦੇ ਸਮੁੱਚੇ ਸਾਡੇ ਬਲਾਕ ਪ੍ਰਧਾਨ, ਸਰਕਲ ਪ੍ਰਧਾਨ, ਪਿੰਡਾਂ ਦੇ ਆਗੂ, ਸਾਰੇ ਮੋਹਤਬਰ ਸੱਜਣ ਜਿਨ੍ਹਾਂ ਦੀ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਹਲਕਾ ਇੰਚਾਰਜ ਲਾਇਆ ਤੇ ਅੱਜ ਸਾਰੀ ਪਾਰਟੀ ਨੇ ਸਮੁੱਚੀ ਨੇ ਖੁਸ਼ੀ ਮਨਾਈ ਆ ਵੀ ਸਾਡੇ ਪਰਿਵਾਰ 'ਚ ਵਾਧਾ ਆਇਆ, ਇੱਕ ਚੰਗੇ ਇਨਸਾਨ ਆਏ ਆ ਤੇ ਉਹਨਾਂ ਵਿਸ਼ਵਾਸ ਦਵਾਇਆ ਸਾਰਿਆਂ ਨੇ ਕਿ ਹਰਮੀਤ ਸਿੰਘ ਸੰਧੂ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਸਾਡੇ ਇੱਥੇ ਅੰਗਦ ਸੋਹਲ ਜੀ ਤੇ ਹੋਰ ਵੀ ਸਾਡੇ ਜਿੰਨੇ ਸਾਥੀ ਆ ਤਰਨਤਾਰਨ ਹਲਕੇ ਤੋਂ, ਨਾਲ ਸਾਡੇ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ, ਸਾਡੇ ਐਮਐਲਏ ਖੇਮਕਰਨ ਤੋਂ ਸਰਦਾਰ ਸਰਵਣ ਸਿੰਘ ਧੁੰਨ ਜੀ, ਗੁਰਵਿੰਦਰ ਸਿੰਘ ਬਹਿੜਵਾਲ ਸਾਹਿਬ, ਗੁਰਦੇਵ ਸਿੰਘ ਲਾਖਣਾ ਜੀ ਤੇ ਹੋਰ ਵੀ ਜਿੰਨੇ ਆਮ ਆਦਮੀ ਪਾਰਟੀ ਦੇ ਸਮੁੱਚੇ ਤਰਨਤਾਰਨ ਹਲਕੇ ਦੇ ਆਗੂ ਆ, ਉਹ ਸਾਰੇ ਹੀ ਇੱਥੇ ਹਾਜ਼ਰ ਸਨ ਤੇ ਸਾਰਿਆਂ ਨੇ ਇੱਕ ਮੁੱਠ ਹੋ ਕੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਦੀ ਜਿਹੜੀ ਚੋਣ ਕੰਪੇਨ ਆ ਉਹ ਅੱਜ ਤੋਂ ਹੀ ਸ਼ੁਰੂ ਕਰਤੀ ਆ। ਪਰਮਾਤਮਾ ਕਿਰਪਾ ਕਰੇ ਸਰਦਾਰ ਹਰਮੀਤ ਸਿੰਘ ਸੰਧੂ ਤੇ ਆਮ ਆਦਮੀ ਪਾਰਟੀ ਇਹ ਅੱਜ ਜਿਹੜਾ ਬਿਗਲ ਵਜਾਤਾ ਸਾਰਿਆਂ ਨੇ, ਇਹ ਤਗੜੀ ਲੀਡ ਨਾਲ ਸਾਰੇ ਜਿਤਾ ਕੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਪਾਰਟੀ ਦੀ ਝੋਲੀ ਦੇ ਵਿੱਚ ਇਹ ਸੀਟ ਪਾਉਣਗੇ।
ਭੁੱਲਰ ਸਾਹਿਬ, ਕੁਝ ਵਰਕਰਾਂ ਵੱਲੋਂ ਦਰਬਾਰ ਸਾਹਿਬ ਜਾ ਕੇ ਸਹੁੰ ਖਾਧੀ ਜਾਂਦੀ ਹੈ, ਅਗਰ ਜੇ ਟਿਕਟ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਮਿਲਦੀ ਹੈ ਤੇ ਸਾਡੇ ਵਿੱਚੋਂ ਕੋਈ ਵੀ ਸਾਥ ਨਹੀਂ ਦੇਵੇਗਾ।
ਉਹ ਕਿਸੇ ਸਹੁੰ ਨਹੀਂ ਖਾਧੀ, ਤੁਸੀਂ ਗੱਲ ਨੂੰ ਭੜਕਾਇਆ ਨਾ ਕਰੋ ਮੇਰੇ ਭਰਾ। ਉਹ ਮੱਥਾ ਟੇਕਣ ਗਏ ਆ, ਕੋਈ ਇਹੋ ਜੀ ਗੱਲ ਨਹੀਂ ਗੀ। ਉਹ ਸਾਰੇ ਤੇ ਇੱਥੇ ਆ, ਨਾਲ ਆਏ ਆ, ਉਹ ਗੁਰੂ ਘਰ ਮੱਥਾ ਟੇਕਣ ਗਏ, ਕੋਈ ਇਹੋ ਜੀ ਗੱਲ ਨਹੀਂ ਗੀ।
ਬਾਕੀ ਅ, ਪਰਮਾਤਮਾ ਕਿਰਪਾ ਕਰੇ, ਆਮ ਆਦਮੀ ਪਾਰਟੀ ਇੱਕ ਮੁੱਠ ਆ, ਇੱਕ ਜੁੱਟ ਆ। ਸਾਰੇ ਇੱਥੇ ਸਾਰੇ ਬਲਾਕ ਪ੍ਰਧਾਨ ਆਏ ਆ, ਜਿੰਨੇ ਬਲਾਕ ਪ੍ਰਧਾਨ ਆ, ਐਮਸੀ ਆ, ਸਰਪੰਚ ਆ। ਹੁਣ ਸੋਮਵਾਰ ਸਾਡੀ ਸਰਪੰਚਾਂ ਦੀ ਮੀਟਿੰਗ ਆ, ਸੋਮਵਾਰ ਸਾਰੇ ਸਰਪੰਚ ਵੀ ਤੁਰ ਪੈਣੇ ਆ। ਆਮ ਆਦਮੀ ਪਾਰਟੀ ਪ੍ਰੋਟੋਕਾਲ 'ਚ ਚੱਲਦੀ ਆ। ਇਹ ਜਿਵੇਂ ਅਕਾਲੀ ਦਲ ਕਾਂਗਰਸ 'ਚ ਪਾਟੋ ਧਾੜਾ ਹੁੰਦੀਆਂ, ਉਹੋ ਜੀ ਗੱਲ ਇੱਥੇ ਨਹੀਂ ਹੈਗੀ। ਸਾਰੇ ਬੰਦੇ ਇੱਕ ਮੁੱਠ ਨੇ ਤੇ ਸਾਰੇ ਹਰਮੀਤ ਸਿੰਘ ਸੰਧੂ ਦੇ ਨਾਲ ਨੇ।
ਹਲਕੇ ਦੇ ਬਹੁਤ ਸਾਰੇ ਕੰਮ ਅਜੇ ਰੁਕੇ ਪਏ ਨੇ ਜਾਣ ਤੋਂ ਬਾਅਦ, ਕੀ ਲੱਗਦਾ ਹੁਣ ਜਿਹੜਾ ਹਰਮੀਤ ਸਿੰਘ ਸੰਧੂ ਜੀ ਆ ਗਏ ਨੇ, ਉਹ ਕੰਮ ਕਿੱਥੇ ਜਾਣਗੇ ਸਰ?
ਦੇਖੋ, ਪਹਿਲਾਂ ਤਾਂ ਬੜੀ ਵੱਡੀ ਘਾਟ ਪਈ ਆ ਸਰਦਾਰ ਕਸ਼ਮੀਰ ਸਿੰਘ ਸੋਹਲ ਹੋਣਾ ਦੇ ਜਾਣ ਨਾਲ। ਜਿਹੜੇ ਕੋਈ ਕੰਮ ਰਹਿੰਦੇ ਆ, ਉਹ ਹੁਣ ਵੀ ਹੋਣਗੇ ਤੇ ਜਦੋਂ ਸਰਦਾਰ ਹਰਮੀਤ ਸਿੰਘ ਸੰਧੂ ਐਮਐਲਏ ਬਣ ਗਏ, ਉਹਦੇ ਬਾਅਦ ਉਹ ਸਪੀਡ ਹੋਰ ਤੇਜ਼ ਹੋ ਜੂਗੀ। ਤਰਨਤਾਰਨ ਸ਼ਹਿਰ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਧਰਤੀ ਆ। ਗੁਰੂ ਅਰਜਨ ਦੇਵ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀਆਂ ਕਲਾ ਕਰਨ, ਕੰਮ ਕਰਨ ਦਾ ਉਦਮ ਦੇਣ, ਸਰਦਾਰ ਹਰਮੀਤ ਸਿੰਘ ਸੰਧੂ ਉਹਨਾਂ ਨੂੰ ਫੇਰ ਮੌਕਾ ਦੇਣ ਤੇ ਪੂਰੀ ਸਪੀਡ ਨਾਲ ਕੰਮ ਹੋਣ।
ਭੁੱਲਰ ਸਾਹਿਬ, ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਕੀ ਸੀ?
ਏਜੰਡਾ ਇਹੋ ਹੀ ਜੀ, ਸਰਦਾਰ ਹਰਮੀਤ ਸਿੰਘ ਸੰਧੂ ਨੂੰ ਅ, ਹਲਕਾ ਇੰਚਾਰਜ ਲਾਇਆ ਪਾਰਟੀ ਨੇ ਤੇ ਸਾਰੇ ਸਾਥੀਆਂ ਨੇ ਖੁਸ਼ੀ ਮਨਾਈ ਆ, ਮੂੰਹ ਮਿੱਠਾ ਕਰਾਇਆ ਹਰਮੀਤ ਸਿੰਘ ਸੰਧੂ ਦਾ ਤੇ ਵਿਸ਼ਵਾਸ ਦਿਵਾਇਆ ਵੀ ਜੋ ਪਾਰਟੀ ਨੇ ਡਿਊਟੀ ਲਾਈ ਆ ਸਰਦਾਰ ਹਰਮੀਤ ਸਿੰਘ ਸੰਧੂ ਦੀ, ਅਸੀਂ ਉਹ ਡਿਊਟੀ ਨੂੰ ਤਨਦੇਹੀ ਨਾਲ, ਮਨ ਤਨ ਤੇ ਧਨ ਨਾਲ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਹਰਮੀਤ ਸਿੰਘ ਸੰਧੂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ
ਜਿਹੜੀਆਂ ਬਾਗੀ ਜਿਹੜੀਆਂ ਬਾਗੀ ਸੁਰਾਂ ਉੱਠਦੀਆਂ ਪਈਆਂ ਸੀ ਨਾ, ਕਹਿ ਰਹੇ ਸੀ ਵੀ ਜਿਹੜਾ ਆਡੋ ਪਾਰਟੀ
ਹਾਂ। ਅੱਜ ਖਤਮ ਹੋ ਗਈਆਂ ਸਾਰੀ ਬਾਗੀ ਸੁਰ, ਕੋਈ ਨਹੀਂ ਗੀ, ਸਭ ਕੁਝ ਖਤਮ ਹੋ ਗਿਆ ਜੀ।
ਅਜੇ ਵੀ ਅਜੇ ਵੀ ਕਈ ਲੀਡਰ ਜਿਹੜੇ ਗੈਰ ਹਾਜ਼ਰ ਪਾਏ ਜਾ ਰਹੇ ਆ।
ਮੈਂ ਕਿਹਾ ਕੋਈ ਗੈਰ ਹਾਜ਼ਰ ਨਹੀਂ, ਜਿਹੜੇ ਕੋਈ ਇੱਕ ਦੋ ਸਾਥੀ ਗਏ ਜ਼ਰੂਰੀ ਕੰਮਾਂ ਨੂੰ ਨਾ ਫੋਨ ਕਰਤੇ ਆ। ਅੱਜ ਤੋਂ ਬਾਅਦ ਕੋਈ ਬਾਗੀ ਸੁਰ ਨਹੀਂ ਦਿਸੂਗੀ, ਸਾਰੇ ਇੱਕ ਮੁੱਠ ਸਰਦਾਰ ਹਰਮੀਤ ਸਿੰਘ ਸੰਧੂ ਨਾਲ ਦਿਸਣਗੇ।
ਕੀ ਅੱਜ ਸਾਰੇ ਅ, ਬਲਾਕ ਪ੍ਰਧਾਨ ਇਕੱਠੇ ਹੋਏ ਨੇ, ਕੀ ਕਹਿਣਾ ਚਾਹੁੰਦੇ ਜੋ?
ਅਸੀਂ ਸਾਰੇ ਨਾਲ ਕੋਈ ਗੱਲ ਨਹੀਂ, ਅੱਜ ਸਾਰੇ ਇਕੱਠੇ ਆਪਾਂ।
ਦੇਖੋ, ਅੱਜ ਵਜ਼ੀਰ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਸਾਡੇ ਐਮਐਲਏ ਸਾਹਿਬਾਨ ਖੇਮਕਰਨ ਤੋਂ ਧੁੰਨ ਸਾਹਿਬ, ਲਾਲਪੁਰਾ ਸਾਹਿਬ ਐਮਐਲਏ ਸਾਹਿਬ, ਆਪਣਾ ਅੰਗਦ ਜੀ ਜਾਂ ਅਹੁਦੇਦਾਰ ਸਾਹਿਬਾਨ ਜਿੰਨੇ ਵੀ, ਲਾਖਣਾ ਸਾਹਿਬ ਜੇ ਬੈੜਵਾਲ ਸਾਹਿਬ ਔਰ ਸਮੁੱਚੇ ਤੌਰ ਤੇ ਸੰਗਠਨ ਜਿਹੜਾ ਆ, ਜ਼ਿਲ੍ਹੇ ਦਾ ਸੰਗਠਨ, ਉਹ ਅੱਜ ਉਹਨਾਂ ਨੇ ਮੈਨੂੰ ਇੱਥੇ ਸੱਦਿਆ ਵੀ ਔਰ ਵਧਾਈ ਵੀ ਦਿੱਤੀ ਔਰ ਇਸ ਹਲਕੇ ਦੀ ਜਿਹੜੀ ਸੇਵਾ ਜੋ ਪਾਰਟੀ ਨੇ ਲਾਈ ਆ, ਉਹਦੇ ਪ੍ਰਤੀ ਵਿਚਾਰਾਂ ਵੀ ਹੋਈਆਂ ਨੇ। ਔਰ ਇਸ ਆਉਣ ਜਿਹੜਾ ਆਉਣ ਵਾਲਾ ਸਮਾਂ ਆ, ਜਿਹੜੀ ਇਲੈਕਸ਼ਨ ਜਿਹੜੀ ਹੋਣੀ ਆ, ਕਿਉਂਕਿ ਬਾਈ ਇਲੈਕਸ਼ਨ ਜਿਹੜੀ ਆ ਉਹ ਸੋਹਲ ਸਾਹਿਬ ਦੇ ਜਾਣ ਨਾਲ ਇੱਥੇ ਬਾਈ ਇਲੈਕਸ਼ਨ ਹੋਣੀ ਹੋਣੀ ਆ, ਸੋ ਉਹਦੇ ਬਾਰੇ ਵੀ ਵਿਚਾਰਾਂ ਹੋਈਆਂ ਨੇ ਔਰ ਹਲਕੇ ਦੀ ਡਿਵੈਲਪਮੈਂਟ ਬਾਰੇ ਵੀ ਵਿਚਾਰਾਂ ਹੋਈਆਂ ਨੇ। ਸੋ ਇਹ ਸਾਰੀਆਂ ਗੱਲਾਂ ਇੱਥੇ ਹੋਈਆਂ ਨੇ ਔਰ ਬੜੀ ਕਹਿ ਲਓ ਵੀ ਮੈਨੂੰ ਅੱਜ ਖੁਸ਼ੀ ਆ ਕਿ ਅੱਜ ਸਾਰਾ ਸੰਗਠਨ ਜਿਹੜਾ ਇੱਕ ਮੁੱਠ ਇਕਜੁੱਟ ਹੋ ਕੇ ਚੱਲਿਆ।
ਜਿਹੜੀ ਟਿਕਟ ਦੀ ਜਿਹੜੀ ਕਿਆਸ ਅਰਾਈਆਂ ਲਗਾ ਰਹੀਆਂ, ਹੁਣ ਲੱਗਦਾ ਵੀ ਟਿਕਟ ਜਿਹੜੀ ਤੁਹਾਨੂੰ ਕਨਫਰਮ ਹੋ ਚੁੱਕੀ?
ਦੇਖੋ, ਟਿਕਟ ਜਿਹੜੀ ਆ ਉਹ ਮੈਂ ਨਾ ਦੇਣੀ, ਨਾ ਕਿਸੇ ਨੇ ਦੇਣੀ, ਉਹ ਤੇ ਹਾਈ ਕਮਾਂਡ ਨੇ ਦੇਣੀ ਆ। ਅੱਜ ਤੇ ਮੈਨੂੰ ਉਹਨਾਂ ਨੇ ਸੇਵਾਦਾਰ ਲਾਇਆ ਤੇ ਬਤੌਰ ਸੇਵਾਦਾਰ ਇੱਥੇ ਕੰਮ ਕਰਾਂਗੇ।
ਜਿਹੜੇ ਬਾਕੀ ਦੇ ਰਹਿੰਦੇ ਜਿਹੜੇ ਆਪਣੇ ਆਗੂ ਆ, ਉਹ ਸਾਰੇ ਆ ਜਾਣਗੇ, ਇਕੱਠੇ ਹੋ ਜਾਣਗੇ, ਉਹ ਵੀ ਜੱਫੀ ਪੈ ਗਈ ਜਾਣੀ।
ਉਹ ਕੋਈ ਰਹਿ ਹੀ ਨਹੀਂ ਗਿਆ, ਕਿਹੜਾ ਰਹਿ ਗਿਆ?
ਕਹਿਣਾ ਚਾਹੁੰਦੇ ਜੋ?
ਬੜੀ ਖੁਸ਼ੀ ਦਾ ਮਾਹੌਲ ਆ ਜੀ। ਅ, ਸਾਰੇ ਜਿਹੜੇ ਸੰਗਠਨ ਸੀ ਅੱਜ ਤਰਨਤਾਰਨ ਹਲਕੇ ਦਾ, ਸਾਰੇ ਹੀ ਜ਼ਿੰਮੇਵਾਰ ਵੀਰ, ਚਾਹੇ ਚੇਅਰਮੈਨ, ਚਾਹੇ ਕੋਈ ਐਮਸੀ ਸੀ ਜਾਂ ਸਾਡੇ ਬਲਾਕ ਪ੍ਰਧਾਨ ਸੀ, ਉਹਨਾਂ ਨੇ ਬੜੀ ਖੁਸ਼ੀ ਕੀਤੀ ਹੈ ਤੇ ਅੱਜ ਲੱਡੂ ਤੇ ਬਰਫੀ ਵੀ ਵੰਡੀ ਆ, ਸਵਾਗਤ ਕੀਤਾ ਹਰਮੀਤ ਜੀ ਦਾ।
ਅੱਜ ਪੂਰਾ ਸਾਥ ਤੱਕ ਜਾਏਗਾ ਸਾਰਾ ਜਿਹੜਾ ਹੀ ਆਉਣ ਵਾਲੇ ਇਲੈਕਸ਼ਨ ਜੋ ਆਏਗਾ।
ਪੂਰਾ ਜੀ ਪੂਰਾ। ਅੱਜ ਤਾਂ ਉਹਨਾਂ ਨੇ ਕਲੀਅਰ ਹੀ ਕਰਤਾ ਵੀ ਸਾਰਾ ਸੰਗਠਨ, ਕਿਉਂਕਿ ਸਾਡੀ ਪਾਰਟੀ ਬੜੀ ਡਿਸਪਲਿਨ ਵਾਲੀ ਆ, ਜੋ ਹਾਈ ਕਮਾਂਡ ਨੇ ਫੈਸਲਾ ਕਰਿਆ ਸਾਰਿਆਂ ਨੂੰ ਸਿਰ ਮੱਥੇ ਆ।
ਜਿਹੜੀ ਟਿਕਟ ਦੀ ਇੱਥੇ ਦਾਅਵੇਦਾਰੀ ਚੱਲਦੀ ਪਈ, ਉਹ ਬਾਹਰੋਂ ਆਏਗਾ ਜਾਂ ਹਰਮੀਤ ਸਿੰਘ ਸੰਧੂ ਦੀ ਮੋਹਰ ਲਗਾਤੀ ਗਈ?
ਇਹ ਵੀਰੇ ਹਾਈ ਕਮਾਂਡ ਦੇ ਹੀ ਵੱਸ ਆ ਜੀ। ਉਹਨਾਂ ਨੇ ਅੱਜ ਉਹਨਾਂ ਨੂੰ ਹਲਕਾ ਇੰਚਾਰਜ ਲਾਤਾ। ਜੇ ਖੁਸ਼ੀ ਮਨਾ ਰਹੇ ਆ, ਜਿੱਦਣ ਟਿਕਟ ਮਿਲ ਜੂ ਉਦਣ ਉਹ ਖੁਸ਼ੀ ਮਨਾਵਾਂਗੇ।
ਸੋ ਦੋਸਤੋ, ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਵੱਲੋਂ ਗੱਲਬਾਤ ਕਰਕੇ ਦੱਸਿਆ ਗਿਆ ਹੈ ਔਰ ਸਪਸ਼ਟ ਜਿਹੜੇ ਆ ਉਹਨਾਂ ਦੇ ਸੰਕੇਤ ਸਨ ਕਿ ਜਿਮਨੀ ਚੋਣਾਂ ਦੇ ਵਿੱਚ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ, ਉਹਨਾਂ ਨੂੰ ਟਿਕਟ ਦਿੱਤੀ ਜਾਵੇਗੀ। ਉਹਨਾਂ ਵੱਲੋਂ ਸਿੱਧਾ ਸੰਕੇਤ ਮਿਲਿਆ ਹੈ, ਤੁਸੀਂ ਸੁਣਿਆ ਹੈ ਉਹਨਾਂ ਦੀ ਗੱਲਬਾਤ ਦੇ ਵਿੱਚ। ਔਰ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਉਹਨਾਂ ਨੇ ਬੋਲਦਿਆਂ ਕਿਹਾ ਕਿ ਹਰਮੀਤ ਸਿੰਘ ਸੰਧੂ ਨੂੰ ਜਿਤਾ ਕੇ ਵੱਡੀ ਲੀਡ ਦੇ ਨਾਲ ਵਿਧਾਨ ਸਭਾ ਭੇਜਿਆ ਜਾਵੇਗਾ, ਇਹ ਲਾਲਜੀਤ ਸਿੰਘ ਭੁੱਲਰ ਦਾ ਕਹਿਣਾ ਹੈ। ਔਰ ਇੱਕ ਇਹ ਗੱਲ ਸਪਸ਼ਟ ਕਰ ਦਿੱਤੀ ਗਈ ਹੈ ਕਿ ਇਹ ਤਰਨਤਾਰਨ ਹਲਕੇ ਦੀ ਜਿਮਨੀ ਚੋਣ ਵੇਲੇ ਜਿਹੜੀ ਟਿਕਟ ਹੈ ਉਹ ਹਰਮੀਤ ਸਿੰਘ ਸੰਧੂ ਸਾਬਕਾ ਐਮਐਲਏ, ਜੋ ਇਸ ਵਕਤ ਕੁਝ ਦਿਨ ਪਹਿਲਾਂ ਹੀ ਪੰਦਰਾਂ ਜੁਲਾਈ ਨੂੰ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਔਰ ਐਲਾਨ ਕਰ ਦਿੱਤਾ ਗਿਆ ਹੈ ਕਿ ਉਹਨਾਂ ਨੂੰ ਟਿਕਟ ਜਿਹੜੀ ਆ ਦਿੱਤੀ ਜਾਵੇਗੀ। ਇਹ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਕਹਿਣਾ ਹੈ, ਸਪਸ਼ਟ ਨਿਰਦੇਸ਼ ਜਿਹੜੇ ਆ ਸੰਕੇਤ ਉਹਨਾਂ ਦੇ ਦਿੱਤੇ ਗਏ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਵੀ ਵੇਖਣਾ ਹੋਏਗਾ ਕਿ ਆਖਰ ਆਮ ਆਦਮੀ ਪਾਰਟੀ ਵੱਲੋਂ ਜਿਹੜੀਆਂ ਬਾਗੀ ਸੁਰਾਂ ਉੱਠ ਰਹੀਆਂ ਨੇ ਉਹਨਾਂ ਬਾਰੇ ਕੀ ਕੀਤਾ ਜਾਂਦਾ ਹੈ। ਤੁਸੀਂ ਕੁਝ ਦਿਨ ਪਹਿਲਾਂ ਦੇਖਿਆ ਹੋਵੇਗਾ ਕਿ ਬਹੁਤ ਸਾਰੇ ਆਗੂ ਜਿਹੜੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਸ਼੍ਰੀ ਦਰਬਾਰ ਸਾਹਿਬ ਵਿੱਚ ਨਤਮਸਤਕ ਹੋ ਕੇ ਪ੍ਰਣ ਕੀਤਾ ਗਿਆ ਸੀ ਕਿ ਜੇਕਰ ਹਰਮੀਤ ਸਿੰਘ ਸੰਧੂ ਨੂੰ ਟਿਕਟ ਮਿਲਦੀ ਆ ਤਾਂ ਉਹਨਾਂ ਵੱਲੋਂ ਵਿਰੋਧ ਕੀਤਾ ਜਾਵੇਗਾ। ਹੁਣ ਪਾਰਟੀ ਇਸ ਵਿਰੋਧਤਾ ਨੂੰ ਕਿਸ ਤਰੀਕੇ ਦੇ ਨਾਲ ਰੋਕਦੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਦੇਖਦੇ ਰਹੋ ਰੌਣਕ ਪੰਜਾਬ ਦੀ ਚੌਵੀ, ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।